ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਡੀਸਿਲਟਿੰਗ ਦੇ ਨਾਮ ਤੇ ਇੱਥੇ ਜੇਸੀਬੀਆਂ ਚੱਲਣ ਵਾਸਤੇ ਇਕੱਠ ਹੋਇਆ ਸੀ, ਅੱਜ ਵੀ ਆਪਾਂ ਧਰਨਾ ਲਾਇਆ 2 ਘੰਟਿਆਂ ਵਾਸਤੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਡੀਸਿਲਟਿੰਗ ਦਾ ਇੱਕ ਨਾਂ ਦਿੱਤਾ ਹੋਇਆ ਜੀ। ਇਹ ਜਿਹੜਾ ਸੈਂਡ ਮਾਫੀਆ, ਜਿਹਨੂੰ ਆਪਾਂ ਰੇਤ ਮਾਫੀਆ ਕਹਿੰਦੇ ਪੰਜਾਬੀ 'ਚ, ਇਹ ਰੇਤ ਮਾਫੀਏ ਦੀ ਸਾਰੀ ਇਹ ਸਾਜ਼ਿਸ਼ ਆ। ਔਰ ਇਹ ਤੁਸੀਂ ਪਿੰਡ ਦੇ ਵਸਨੀਕ ਹੋ, ਤੁਹਾਨੂੰ ਪਤਾ ਵਾ ਵੀ ਸਾਹਮਣੇ 100 ਮੀਟਰ ਤੇ ਦਰਿਆ ਚੱਲ ਰਿਹਾ ਵਾ ਬੰਨ੍ਹ ਦੇ ਬਿਲਕੁਲ ਨਾਲ। ਜੇ ਇੱਥੇ ਖੁਦਾਈ ਹੋ ਗਈ, ਜੇ ਪੋਕਲੇਨਾਂ ਜਿਹੜੀ ਇਹਨਾਂ ਦੀਆਂ ਖੜ੍ਹਾਈਆਂ ਹੋਈਆਂ, ਉਹਦੇ ਨਾਲ ਇਹਨਾਂ ਨੇ 20-20 ਫੁੱਟ ਡੂੰਘੀਆਂ ਪੱਟ ਤਾ ਰੇਤਾ, ਤਾਂ ਇਹ ਪਿੰਡ ਮੇਤੋਂ ਲਿਖਾ ਕੇ ਲੈ ਲਓ ਕੋਰੇ ਕਾਗਜ਼ ਤੇ, ਪਿੰਡ ਦਾ ਕੋਈ ਬਸ਼ਿੰਦਾ ਨਹੀਂ ਬਚਣਾ। ਪਿੰਡ ਦੇ ਜਾਨ ਮਾਲ ਦੀ ਭਾਰੀ ਨੁਕਸਾਨ ਹੋਣਾ ਔਰ ਨਾਲ ਦੀ ਨਾਲ ਨਾਲ ਦਾ ਪਿੰਡ ਬਲੀਪੁਰ। ਔਰ ਸਭ ਤੋਂ ਵੱਡੀ ਗੱਲ ਇਹ ਕਿ ਬੁੱਢਾ ਦਰਿਆ ਤੇ ਸਤਲੁਜ ਦਰਿਆ, ਅਸੀਂ ਉਹਦੇ ਵਿਚਾਲੇ ਬੈਠੇ ਆ। ਜੇ ਉਹ ਬੰਨ੍ਹ ਟੁੱਟ ਗਿਆ ਤੇ ਸਾਰੇ ਇੱਕ ਹੋ ਜਾਣੇ, ਇੱਥੇ ਤਾਂ ਨਾਮੋ ਨਿਸ਼ਾਨ ਮਿਟ ਜਾਣਾ ਵੀ ਇੱਥੇ ਕੋਈ ਪਿੰਡ ਵੀ ਹੁੰਦਾ ਸੀ। ਇਹਨੂੰ ਡੀਸਿਲਟਿੰਗ ਨਾ ਕਹੋ, ਇਹਨੂੰ ਪਿੰਡ ਦੀ ਬਰਬਾਦੀ ਕਹੋ। ਅੱਜ ਦੀ ਤਾਂ ਇਹੀ ਹੈ ਜੀ ਵੀ इब्तिदाए इश्क में रोता है क्या, आगे आगे देखिए होता है क्या। ਲੱਗ ਜੂ ਪਤਾ ਕਦਾ ਮੂਹਰੇ ਆਜੂ ਤੁਹਾਡੇ ਸਾਰੀ ਗੱਲ। ਪਰ ਇਹ ਕਦੇ ਹਰਗਿਜ਼ ਬਰਦਾਸ਼ਤ ਨਹੀਂ ਹੋਊ ਪਿੰਡ ਦੀ ਬਰਬਾਦੀ। ਚਾਹੇ ਮੈਂ ਪਿੰਡ ਘੱਟ ਆਉਣਾ, ਵੱਧ ਆਉਣਾ, ਮੇਰਾ ਛੋਟਾ ਬ੍ਰਦਰ ਰਾਣਾ ਆ ਵੀ, ਮੇਰੇ ਭਰਾ ਭਤੀਜੇ ਬੈਠੇ ਆ, ਤੁਸੀਂ ਵੀ ਆਪਣੇ ਹੀ ਹੋ। ਮੈਂ ਪਿੰਡ ਦੀ ਬਰਬਾਦੀ ਕਿਸੇ ਕੀਮਤ ਤੇ ਨਹੀਂ ਹੋਣ ਦਊਂਗਾ ਜੀ। ਪਿੰਡ ਦੇ ਜਾਨ ਮਾਲ ਦੀ ਹਿਫਾਜ਼ਤ ਲਈ ਮੈਨੂੰ ਕੁਝ ਵੀ ਕਰਨਾ ਪਵੇ, ਮੈਂ 24 ਘੰਟੇ ਤਿਆਰ। ਕਿਸੇ ਕੀਮਤ ਤੇ ਕਾਨੂੰਨੀ ਤੌਰ ਤੇ ਲੜਾਈ ਲੜਨੀ ਪਵੇ, ਦੂਸਰੇ ਤਰੀਕੇ ਨਾਲ, ਕਿ ਮੰਨ ਕਿ ਮੈਂ ਹੁਣ ਉਹ ਸ਼ਬਦ ਨਹੀਂ ਬੋਲਣਾ ਚਾਹੁੰਦਾ, ਵੀ ਕਿਸੇ ਤਰੀਕੇ ਨਾਲ ਵੀ ਮੈਨੂੰ ਇਹ ਜਿਹੜਾ ਮਾਫੀਆ ਵਾ, ਜਿਹਦੇ ਮਾਫੀਏ ਨੂੰ ਜਿਹਦੇ ਰਾਜਨੇਤਾਵਾਂ ਦੀ ਸ਼ਹਿ ਵਾ, ਮੈਨੂੰ ਤਾਂ ਲੱਗਦਾ ਚਾਹੇ ਗੱਲ ਪਹੁੰਚ ਜਵੇ ਐਮਐਲਏ ਤਾਈਂ, ਮੈਨੂੰ ਤਾਂ ਲੱਗਦਾ ਇਲਾਕੇ ਦੇ ਐਮਐਲਏ ਦੀ ਜ਼ਿੰਮੇਵਾਰੀ ਹੁੰਦੀ ਆ ਆਪਦੇ ਇਲਾਕੇ ਦੇ ਬੰਦਿਆਂ ਦੀ ਹਿਫਾਜ਼ਤ ਕਰਨੀ। ਮੈਨੂੰ ਤਾਂ ਲੱਗਦਾ ਤੁਹਾਡੇ ਇਲਾਕੇ ਦਾ ਐਮਐਲਏ ਵੀ ਇਹਨਾਂ ਦੇ ਨਾਲ ਹੀ ਚੋਰਾਂ ਨਾਲ ਕੁੱਤੀ ਰਲੀ ਹੋਈ ਆ।
ਬੰਨ੍ਹ ਇੰਨਾ ਕੁ ਜ਼ਿਆਦਾ ਕਮਜ਼ੋਰ ਹੈ ਕਿ ਮੈਂ ਸਮਝਦਾ ਹਾਂ ਉਹਨੇ 20,000 ਕਿਊਸਿਕ, 25,000 ਕਿਊਸਿਕ ਪਾਣੀ ਝੱਲਣਾ ਹੀ ਨਹੀਂ ਔਰ ਸਾਡੇ ਪਿੰਡ ਆ ਵੜਨਾ ਹੈ। ਸਰਕਾਰ ਨੂੰ ਚਾਹੀਦਾ ਤਾਂ ਇਹ ਸੀ ਵੀ ਬੰਨ੍ਹ ਨੂੰ ਕਿ ਬੰਨ੍ਹ ਦੇ ਨਾਲ ਲਾ ਦਿਓ, ਵੀ ਜੇ ਚਾਹੁੰਦੇ ਹੋ ਕੁਛ ਕਰਨਾ। ਉਹ ਕਹਿੰਦੇ, ਨਹੀਂ ਜੀ, ਇਹ ਖੁਰ ਜਾਣਾ ਹੈ। ਸਾਡੇ ਬੰਨ੍ਹ ਦੇ ਉੱਤੇ ਰੇਤਾ ਖੁਰਦਾ ਤੇ ਜਿਹੜਾ ਨੈਸ਼ਨਲ ਹਾਈਵੇ ਦੇ ਉੱਤੇ ਪਾਇਆ ਜਾ ਰਿਹਾ, ਉਹ ਨਹੀਂ ਖੁਰਦਾ। ਇਹਨਾਂ ਦਾ ਮਕਸਦ ਕੀ? ਮੇਰੇ ਬਿਲਕੁਲ ਧਿਆਨ 'ਚ ਨਹੀਂ। ਅਸੀਂ ਪੁਲਿਸ ਨੂੰ ਉਸ ਦਿਨ ਕਿਹਾ, ਨਜਾਇਜ਼ ਮਾਈਨਿੰਗ ਹੋ ਰਹੀ ਹੈ। ਐਸਡੀਓ ਸਾਹਿਬ ਮੰਨੇ, ਕੋਈ ਪਰਮਿਸ਼ਨ ਨਹੀਂ। ਉਹਨਾਂ ਨੇ ਕਿਹਾ ਵੀ ਅਸੀਂ ਪਰਚਾ ਦਰਜ ਕਰਾਉਂਦੇ, ਪਰ ਪ੍ਰਧਾਨ ਜੀ, ਕੋਈ ਮਸ਼ੀਨਾਂ ਤੇ ਪਰਚਾ ਨਹੀਂ ਦਰਜ ਹੋਇਆ। ਉਲਟਾ ਮਸ਼ੀਨਾਂ ਫੇਰ ਪਾਣੀ 'ਚ ਵਾੜੀਆਂ ਹੋਈਆਂ। ਜੇ ਅਸੀਂ ਵਿਰੋਧ ਕਰਦੇ ਆ ਤਾਂ ਮੈਨੂੰ ਅੱਗੋਂ ਜੇਈ ਸਾਹਿਬ ਦਾ ਫੋਨ ਆਉਂਦਾ ਹੈ, ਅਸੀਂ ਤਾਂ ਸਰਪੰਚ ਸਾਹਿਬ ਮਸ਼ੀਨਾਂ ਵਾੜਤੀਆਂ ਪਾਣੀ 'ਚ, ਹੁਣ ਤੁਸੀਂ ਦੇਖ ਲਓ ਕੀ ਕਰਨਾ ਹੈ।
ਸਾਨੂੰ ਤਾਂ ਮੂੰਹ ਜ਼ਬਾਨੀ ਆਰਡਰ ਨੇ ਵੀ ਚਲਾਓ, ਅਗਰ ਕੋਈ ਵਿੱਚ ਅੜਿੱਕਾ ਬਣਦਾ ਤਾਂ ਪਰਚਾ ਦੇ ਦਿਓ। ਮੈਂ ਹੈਰਾਨ ਆ, ਆਪਦੇ ਹੱਕਾਂ ਲਈ ਵੀ ਸਾਨੂੰ ਆਪਦੇ ਤੇ ਪਰਚੇ ਕਰਵਾਉਣੇ ਪੈਂਦੇ ਨੇ। ਇਹ।